ਪੰਜਾਬ ਐਂਡ ਸਿੰਧ ਬੈਂਕ ਨੇ ਕੀਤੀ ਐਨਆਰਆਈਜ਼ ਨਾਲ ਮੀਟਿੰਗ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਪੰਜਾਬ ਐਂਡ ਸਿੰਧ ਬੈਂਕ ਦੀ ਸਾਰੀ ਟੀਮ ਵੱਲੋਂ ਨਵਾਂਸ਼ਹਿਰ ਦੇ ਇੱਕ ਨਿੱਜੀ ਹੋਟਲ 'ਚ ਐਨਆਰਆਈਜ਼ ਨਾਲ ਵਿਸ਼ੇਸ਼ ਮੀਟਿੰਗ ਕੀਤੀ ਗਈ। ਇਸ ਮੌਕੇ ਤੇ ਆਏ ਹੋਏ ਸਾਰੇ ਮਹਿਮਾਨਾਂ ਨੂੰ ਬੈਂਕ ਸਟਾਫ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ ਅਤੇ ਵੱਖ-ਵੱਖ ਬੁਲਾਰਿਆਂ ਵੱਲੋਂ ਬੈਂਕ ਵੱਲੋਂ ਦਿੱਤੀਆਂ ਜਾਂਦੀਆਂ ਸਕੀਮਾਂ ਬਾਰੇ ਜਾਣਕਾਰੀ ਵੀ ਦਿੱਤੀ ਗਈ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਸਾਰੇ ਐਨਆਰਆਈ ਭਰਾਵਾਂ ਦਾ ਤਹਿ ਦਿਲ ਤੋਂ ਸਵਾਗਤ ਕਰਦਾ, ਨਾਲ ਹੀ ਸਵਾਗਤ ਕਰਦਾ ਆਪਣੇ ਸਟੇਜ ਤੇ ਬੈਠੇ ਹੋਏ ਮੁੱਖ ਮਹਿਮਾਨਾਂ ਦਾ, ਜੀਐਮ ਸਾਹਿਬ, ਡੀਜੀਐਮ ਸਾਹਿਬ ਐਂਡ ਮੈਡਮ। ਐਨਆਰਆਈ, ਜਿਸ ਤਰ੍ਹਾਂ ਕਿ ਪਹਿਲੇ ਸੰਦੀਪ ਜੀ ਨੇ ਦੱਸਿਆ, ਸਾਡੇ ਵਾਸਤੇ ਬਹੁਤ ਅਹਿਮੀਅਤ ਰੱਖਦੇ ਆ। ਸਾਡੇ ਦੇਸ਼ ਦੀ ਜਨਸੰਖਿਆ ਦਾ 1% ਲੋਕ ਬਾਹਰ ਰਹਿੰਦੇ ਆ ਵੱਖੋ ਵੱਖਰੇ ਦੇਸ਼ਾਂ 'ਚ, ਜਿਨ੍ਹਾਂ ਨੂੰ ਆਪਾਂ ਐਨਆਰਆਈ ਕਹਿ ਸਕਦੇ ਹਾਂ ਜਾਂ ਪੀਆਈਓ ਕਹਿ ਸਕਦੇ ਹਾਂ, ਪਰਸਨ ਆਫ ਇੰਡੀਅਨ origin। ਲੇਕਿਨ ਜੋ ਕੰਟਰੀਬਿਊਸ਼ਨ ਹੈ ਦੇਸ਼ ਦੀ ਇਕਨੋਮੀ 'ਚ, ਜੀਡੀਪੀ 'ਚ, ਉਹ 1% ਦੇ ਰੇਸ਼ੋ ਦੇ ਮੁਕਾਬਲੇ 3.4% ਹੈ। ਰਫਲੀ ਫਿਗਰ ਅਗਰ ਰੁਪਈਆਂ 'ਚ ਕੱਢੀਏ ਤੇ 11 ਲੱਖ ਕਰੋੜ ਦੀ ਇਕਨੋਮੀ 'ਚ ਕੰਟਰੀਬਿਊਸ਼ਨ ਐਨਆਰਆਈਜ਼ ਵੱਲੋਂ ਹੈ, ਜਿਹੜੀ ਕਿ ਸਾਡੇ ਦੇਸ਼ ਵਾਸਤੇ ਬਹੁਤ ਇੰਪੋਰਟੈਂਟ ਹੈ। ਤੇ I think ਤਾਲੀ ਬਣਦੀ ਸਾਰਿਆਂ ਵਾਸਤੇ।
ਅੱਜ ਮੈਂ ਮਨਦੀਪ ਸਿੰਘ, ਮੈਨੇਜਰ, ਪੰਜਾਬ ਐਂਡ ਸਿੰਧ ਬੈਂਕ ਨਵਾਂਸ਼ਹਿਰ। ਅੱਜ ਅਸੀਂ ਇੱਥੇ ਹੋਟਲ ਸਿਲਵਰ ਲੀਫ ਵਿੱਚ ਇੱਕ ਐਨਆਰਆਈ ਮੀਟ ਰੱਖੀ ਆ, ਜਿਹਦਾ ਮੇਨ ਮੰਤਵ ਸਾਡੇ ਜਿਹੜੇ ਐਨਆਰਆਈ ਵੀਰ ਭੈਣਾਂ ਬਾਹਰੋਂ ਆਉਂਦੇ, ਉਹਨਾਂ ਲਈ ਇੱਕ ਛੋਟਾ ਜਿਹਾ ਡਿਨਰ ਹੋਸਟ ਕੀਤਾ ਹੈ ਅਸੀਂ। ਮੇਨ ਮਕਸਦ ਉਹਨਾਂ ਨੂੰ ਜਾਗਰਿਤ ਕਰਾਉਣਾ ਵੱਖ-ਵੱਖ ਬੈਂਕਾਂ ਦੀ ਸਕੀਮਾਂ ਬਾਰੇ ਕਿਉਂਕਿ ਹਰ ਜੋ ਵੀ ਐਨਆਰਆਈ ਵੀਰ ਆਉਂਦਾ, ਇੱਕ ਸਾਲ ਬਾਅਦ ਸਾਡੇ ਦੇਸ਼ ਆਉਂਦਾ ਆ, ਜਦੋਂ ਉੱਥੇ ਛੁੱਟੀਆਂ ਕੱਟਣ ਆਉਂਦੇ ਤਾਂ ਇੱਕ ਸਾਲ ਵਿੱਚ ਕੁਝ ਚੇਂਜਸ ਹੁੰਦੇ ਆ, ਉਹਨਾਂ ਨੂੰ ਉਸ ਬਾਰੇ ਅਵਗਤ ਕਰਾਉਣ ਲਈ ਕੀ ਕੀ ਸਾਡੇ ਬੈਂਕ ਦੇ ਨਵੀਆਂ ਸਕੀਮਸ ਆ, ਕੀ ਕੀ ਉਹਨਾਂ ਨੂੰ ਫਾਇਦੇ ਮਿਲ ਸਕਦੇ ਨੇ, ਉਸ ਬਾਰੇ ਉਹਨਾਂ ਨੂੰ ਦੱਸਣ ਲਈ ਅੱਜ ਇੱਕ ਛੋਟੀ ਜਿਹੀ ਮੀਟਿੰਗ ਦਾ ਆਰਗੇਨਾਈਜ਼ ਕੀਤਾ ਆ। ਇੱਥੇ ਵਿਸ਼ੇਸ਼ ਤੌਰ ਤੇ ਸਾਡੇ ਫੀਲਡ ਜਨਰਲ ਮੈਨੇਜਰ ਚੰਡੀਗੜ੍ਹ ਤੋਂ ਮੈਡਮ ਮਹਿਮਾ ਅਗਰਵਾਲ, ਡੀਜੀਐਮ ਹੈੱਡ ਆਫਿਸ ਤੋਂ ਆਏ ਨੇ, ਨਾਲ ਸਾਡੇ ਜ਼ੈਡਐਮ ਸਰ ਨਰੇਸ਼ ਜੀ ਤੇ ਐਫਜੀਐਮ ਸਰ ਦੇ ਆਫਿਸ ਦੇ ਜਿਹੜੇ ਡੀਜੀਐਮ ਆ ਸ਼੍ਰੀ ਕਰਮਜੀਤ ਸਿੰਘ ਜੀ, ਅੱਜ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ, ਤਾਂ ਜੋ ਸਾਡੇ ਜਿਹੜੇ ਵਧੀਆ ਐਨਆਰਆਈ ਕਸਟਮਰ ਆ, ਉਹਨਾਂ ਨੂੰ ਬੈਂਕ ਦੀਆਂ ਵੱਖ-ਵੱਖ ਸਕੀਮਾਂ ਤੋਂ ਜਾਣਕਾਰੀ ਕਰਾ ਸਕਣ।
ਮੈਂ ਸੁਖਵਿੰਦਰ ਸਹਿਜਲ, ਡਿਪਟੀ ਮੈਨੇਜਰ, ਪੰਜਾਬ ਐਂਡ ਸਿੰਧ ਬੈਂਕ ਬ੍ਰਾਂਚ ਨਵਾਂਸ਼ਹਿਰ। ਅੱਜ ਮਿਤੀ 14 ਨਵੰਬਰ ਨੂੰ ਅਸੀਂ ਹੋਟਲ ਸਿਲਵਰ ਲੀਫ ਨਵਾਂਸ਼ਹਿਰ ਦੇ ਵਿੱਚ ਇੱਕ ਆਪਣੇ ਐਨਆਰਆਈ ਵੀਰਾਂ ਦੇ ਲਈ ਕਸਟਮਰ ਮੀਟਿੰਗ ਦਾ ਆਯੋਜਨ ਕੀਤਾ ਹੈ, ਜਿਹਦੇ ਵਿੱਚ ਸਾਡੇ ਮੁੱਖ ਮਹਿਮਾਨ ਸ਼੍ਰੀ FGM sir Shri Chaman Lal ji, madam ਮਹਿਮਾ ਅਗਰਵਾਲ ਜੀ, ਹੈੱਡ ਆਫਿਸ DGM, Karamjit Singh, DGM FGM office ਤੇ ਜ਼ੋਨਲ ਮੈਨੇਜਰ ਸ਼੍ਰੀ ਨਰੇਸ਼ ਕੁਮਾਰ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਅੱਜ ਦੇ ਪ੍ਰੋਗਰਾਮ ਕਰਵਾਉਣ ਦਾ ਮੇਨ ਮਕਸਦ ਸਾਡਾ ਇਹ ਹੈ ਕਿ ਆਪਣੇ NRI ਵੀਰਾਂ ਨੂੰ ਆਪਣੇ ਬੈਂਕ ਦੀ ਵੱਖ-ਵੱਖ ਡਿਪੋਜ਼ਿਟ ਸਕੀਮ ਦੇ ਬਾਰੇ ਉਹਨਾਂ ਨੂੰ ਜਾਣੂ ਕਰਵਾਇਆ ਜਾਵੇ, ਤਾਂ ਕਿ ਉਹ ਇਸ ਦਾ ਵੱਧ ਤੋਂ ਵੱਧ ਲਾਭ ਉਠਾ ਸਕਣ। ਤੇ ਇਸ ਮੀਟਿੰਗ ਦਾ ਇੱਕ ਮਹੱਤਵ ਇਹ ਵੀ ਹੈ ਸਾਡਾ ਕਿ ਉਹ ਸਾਡੇ NRI ਵੀਰ ਆਪਣੀਆਂ ਜੋ ਪੰਜਾਬ ਦੇ ਵਿਕਾਸ ਦੇ ਲਈ ਇੱਕ ਨੀਂਹ ਪੱਥਰ ਰੱਖਦੇ ਨੇ, ਉਹਨਾਂ ਨੂੰ ਦੁਬਾਰਾ ਉਸ ਦੇ ਨਾਲ ਜੋੜਨ ਦਾ ਵੀ ਇੱਕ ਉਪਰਾਲਾ ਹੈ। ਧੰਨਵਾਦ।
पंजाब एंड सिंध बैंक ने नवांशहर में NRI meet का आयोजन किया है। The basic purpose of this meeting is to connect with our NRI customers. NRIs are very important for the Indian economy as they generate lot many business. They are contributing 3% for the GDP also, and they are the brand ambassador of Indian economy and culture outside. इस मीटिंग के दौरान हमने कस्टमर्स को अपनी वेरियस प्रोडक्ट्स के बारे में अवगत कराया कि कैसे वो पंजाब एंड सिंध बैंक की वेरियस फैसिलिटी को अवेल कर सकते हैं, क्या FCNR का डिपॉजिट है, क्या फॉरेन एक्सचेंज पे उनको रेमिटेंसेस पे कितना उनको चार्जेस लगते हैं उनके, कैसे वो अकाउंट खोल सकते हैं, कैसे हमारे साथ जुड़ सकते हैं। इसमें हमने उनको एक NRI booklet भी दी, जिसमें हमारी सभी स्कीमों के बारे में उसमें अवगत करवाया गया। We also share how can they avail a good, they can avail the loan facility from us. Bank की जर्नी के बारे में भी कस्टमर्स को बताया गया कि Punjab and Sind Bank is standing stone and it is on a growth path. इस माध्यम से so it is a very successful meeting today. We connected with our customers and we urge them to support us in our future journey also. Customers को बैंक के प्रोडक्ट्स के बारे में और वेरियस फैसिलिटीज़ के बारे में इस मीटिंग के दौरान बताया गया। धन्यवाद।
Thank you.